ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸੋ ਅੱਜ ਕਿੰਨਾ ਹੈ? ਸਾਸ ਗਰਾਸ। ਮਨੁੱਖ ਨੂੰ ਉਹਨਾਂ ਦੇ ਦੁੱਖ ਕੀ ਹੈ? ਨਹੀਂ ਸਮਝੈ। ਹੈ ਸਵਾਲ ਤਾਂ ਨਿੱਕਾ ਜਿਹਾ ਹੀ ਹੈ। ਦੁਖੀ ਹੋਣਾ, ਦੁੱਖ 'ਚ ਰਹਿਣਾ, ਸੁੱਖ 'ਚ ਰਹਿਣਾ, ਇਹ ਹੋਰ ਗੱਲ ਹੈ। ਦੁੱਖ ਸੁੱਖ ਦੀ ਸਾਨੂੰ ਸਮਝ ਨਹੀਂ, ਇੱਕੋ ਹੀ ਹਨ। ਜੇ ਸਿੱਕੇ ਦਾ ਇੱਕ ਪਾਸਾ ਖੋਟਾ ਹੈ, ਨਹੀਂ ਚੱਲਣਾ, ਦੂਜਾ ਵੀ ਖੋਟਾ ਹੋ ਗਿਆ ਨਾ। ਸੋ ਦੁੱਖ ਕਿਉਂ ਹਨ, ਇਹਦਾ ਗਿਆਨ ਨਹੀਂ ਸਾਨੂੰ। ਦੁੱਖ ਦਾ ਸਾਨੂੰ ਗਿਆਨ ਨਹੀਂ। ਦੁਖੀ ਤੇ ਹੈ ਹਾਂ, ਠੀਕ ਹੈ, ਜੜ੍ਹ ਤੱਕ ਜਾਣਾ ਪਏਗਾ। ਸੋ ਥੋੜ੍ਹਾ ਹੱਥ 'ਚ ਰੱਸਾ ਹੋਏ ਨਾ, ਇਹ ਖੂਹ 'ਚੋਂ ਪਾਣੀ ਆ ਜਾਣਾ ਹੈ। ਸੋ ਬਾਲਟੀ ਲਮਕਾਈ ਹੋਈ ਹੈ, ਥੋੜ੍ਹਾ ਜਿਹਾ ਗਿਆਨ ਬਹੁਤ ਹੈ। ਮੈਂ ਇੱਕ ਲੱਤ 'ਤੇ ਖੜ੍ਹ ਸਕਦਾ ਹਾਂ, ਬਿਨ ਲੱਤਾਂ ਤੋਂ ਡਿੱਗਾਂਗਾ। ਇਹ ਪਰਮੇਸ਼ਰ ਤੋਂ ਭੁੱਲਣ ਕਰਕੇ ਸਾਰੇ ਦੁੱਖ ਆ ਗਏ। ਪਰਮੇਸ਼ਰ ਤੋਂ ਭੁੱਲਿਆ ਕੀ ਹੈ? ਪੱਕੇ ਹੀ ਕਾਨੂੰਨ ਉਹਨੇ ਬਣਾਏ ਹਨ। ਉਹ ਕੁਦਰਤ ਰੂਪ ਹੈ। ਕੁਦਰਤ ਦੀ ਮਾਰ ਦਾ, ਕੁਦਰਤ ਦੀ ਡਾਂਗ ਦਾ, ਬਿਨ ਪਾਣੀ ਤੋਂ ਡੁੱਬ ਜਾਂਗੇ। ਆਵਾਜ਼ ਨਹੀਂ ਆਉਣਾ ਕੁਦਰਤ ਦੀ ਡਾਂਗ ਦਾ। ਕੁਦਰਤ ਬਹੁਤ ਬੇਅੰਤ ਹੈ। ਅਸੀਂ ਪਾਣੀ, ਹਵਾ, ਧਰਤੀ ਪ੍ਰਦੂਸ਼ਣ ਕਰਤੀ, ਵੱਡੀ ਕੀਮਤ ਦੇਣੀ ਪਏਗੀ, ਦੇਵਾਂਗੇ। ਠੀਕ ਹੈ, ਜਦੋਂ ਜਾਗੇ ਉਦੋਂ ਹੀ ਸਵੇਰਾ ਹੈ। ਜੋ ਸੁੱਤਾ ਹੈ ਉਹਨੂੰ ਤੇ ਜਗਾ ਸਕਦੇ ਹਾਂ, ਜਿਹੜਾ ਅਵੇਸਲਾ ਹੋਇਆ ਹੈ, ਬੇਈਮਾਨ ਹੋਇਆ, ਨਹੀਂ। ਸੋ ਇਹ ਹੱਕ ਹਲਾਲ ਇਹ ਵਿਰਲੇ ਹਨ। ਜ਼ਿਆਦੇ ਅਸੀਂ ਭੀੜ 95% ਬੇਈਮਾਨ ਦਾ ਖਾਂਦੇ ਹਾਂ। ਹੱਕ ਪਰਾਇਆ ਨਾਨਕਾ। ਸੋ ਬਹੁਤ ਚੰਗਾ ਲੱਗਦਾ ਹੈ। ਇਹ ਆਰਥਿਕ, ਮਾਨਸਿਕ ਦੁੱਖ ਕੀ ਹਨ? ਇਹ ਰਾਜਨੀਤਿਕ, ਧਾਰਮਿਕ, ਸੋ ਇਹਨਾਂ ਤੋਂ ਉੱਪਰ ਉੱਠਣਾ ਪਏਗਾ। ਚੌਥੇ ਪਦ ਦਾ ਗਿਆਨ ਦਿੰਦੀ ਹੈ ਗੁਰਬਾਣੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਮੋਟੀਵੇਟ ਕਰ ਰਹੇ ਹਨ, ਡਾਇਰੈਕਸ਼ਨ ਦੇ ਰਹੇ ਹਨ, ਜਾਣਕਾਰੀ ਦੇ ਰਹੇ ਹਨ। ਸੋ ਪੂਜਣ ਦਾ ਵਿਸ਼ਾ ਨਹੀਂ ਸੀ, ਅਸੀਂ ਗਿਆਨ ਲੈਣਾ ਸੀ। ਜੇ ਨੀਅਤ ਸਾਫ਼ ਹੈ, ਘਰੇ ਹੀ ਸਭ ਕੁਝ ਮਿਲ ਜੇਗਾ, ਬਾਹਰੋਂ ਘਰ ਨੂੰ ਆਉਣਾ ਪਏਗਾ। ਇਹ ਮਾਨਸਿਕ ਦੁੱਖ ਕੀ ਹੈ? ਇੱਕ ਥਾਂ ਖੋਪਰੀ ਰੁਕ ਜੇ। ਸੋ ਨਵਾਂ ਪੁਰਾਣਾ ਕਰਨਾ ਸੀ, ਅਪਡੇਟ ਕਰਨਾ ਸੀ। 24,000 ਸੋਚ, ਸਾਸ, ਇਹ ਨਵੀਂ ਖੋਜ ਲੈ ਕੇ ਆ ਰਹੇ ਹਨ। ਅਸੀਂ ਪੁਰਾਣੀਆਂ ਯਾਦਾਂ 'ਚ ਹਾਂ ਜਾਂ ਭਵਿੱਖ 'ਚ ਡੁੱਬੇ ਹੋਏ ਹਾਂ। ਸੋ ਵਰਤਮਾਨ ਨੂੰ, ਅੱਜ ਨੂੰ ਸੰਭਾਲਣਾ ਸੀ। ਅੱਜ ਚੰਗਾ ਸੀ, ਅੱਜ ਨਵਾਂ ਸਾਲ, ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ, ਮੁਬਾਰਕ ਹੋਵੇ। ਇੱਕ ਮਿੰਟ ਸਕਿੰਟ ਜੋ ਲੰਘ ਗਿਆ, ਉਹ ਕਿਸੇ ਕੀਮਤ ਤੇ ਨਹੀਂ ਆਉਂਦਾ। ਸਮਾਂ ਰੂਪ ਹੈ ਕਾਲ। ਅਕਾਲ 'ਚ ਜੀਣਾ ਸੀ, ਐੜੇ ਨਾਲ ਅਕਾਲ, ਜਿੱਥੇ ਨਾ ਕੋਈ ਗਮ, ਇੱਕ ਰਸ, ਇੱਕ ਰਸ ਹੋਣਾ ਸੀ। ਸੋ ਪਰਮੇਸ਼ਰ ਤੋਂ ਭੁੱਲਣ ਦਾ ਮਤਲਬ ਉਹਦੇ ਕਾਨੂੰਨ ਸਮਝਣੇ ਪੈਣਗੇ। ਹਵਾ 'ਚ ਛੱਤ ਨਹੀਂ ਖੜਨਾ। ਇਹ ਆਕਾਸ਼ ਨੂੰ ਪੁੱਛੀਏ ਤੇ ਸਦੀਆਂ ਤੋਂ ਹੈ ਕਾਮਯਾਬੀ ਦਾ ਰਾਜ, ਚੜ੍ਹਦੀ ਕਲਾ ਦਾ ਰਾਜ। ਇਹ ਕਹਿੰਦਾ, ਮੈਂ ਤਾਂ ਡਰ ਔਰ ਪ੍ਰੇਮ ਨਾਲ ਖੜ੍ਹਾ ਹਾਂ। ਸੋ ਜੇ ਕਿਸੇ ਨੂੰ ਡਰ ਹੀ ਨਹੀਂ, ਕਿਵੇਂ ਗੱਲ ਚੱਲੇਗੀ? ਸੋ ਜੱਜ ਆਪਣੀ ਡਿਊਟੀ ਤੇ ਨਹੀਂ ਆ ਰਿਹਾ, ਪਟਵਾਰੀ ਨਹੀਂ ਆ ਰਿਹਾ, ਕੋਈ ਜ਼ਿੰਮੇਵਾਰੀ ਸਮਝ ਹੀ ਨਹੀਂ ਰਿਹਾ। ਨਹੀਂ, ਸੋ ਡਰ ਜ਼ਰੂਰੀ ਹੈ, ਇਹ ਕਾਮਯਾਬੀ ਦਾ ਰਾਜ ਹੈ। ਸੋ ਇਹ ਆਪਣੇ ਆਪ ਨੂੰ ਮੈਂ ਸਭ ਤੋਂ ਜ਼ਿਆਦਾ ਜਾਣਦਾ ਹਾਂ, ਆਪਣੀ ਡੋਰ ਆਪਣੇ ਹੱਥ ਰੱਖਣੀ ਪਏਗੀ ਜੀ। ਪਰਮੇਸ਼ਰ ਨੇ ਅੰਤਰਜਾਮੀ ਬਣਾਇਆ ਹੈ, ਜੇ ਹੱਥ 'ਚ ਬੈਟਰੀ ਖੂਹ 'ਚ ਡਿੱਗਣਾ ਹੈ, ਆਪਣੀ ਗਲਤੀ ਹੈ ਜੀ। ਬਾਬਾ ਜੀ ਤੋਂ ਵਿਚਾਰ ਸੁਣੋ।
ਸਾਧ ਸੰਗਤ ਜੀ, ਅੱਜ ਆਪਾਂ ਸ਼ਹੀਦਾਂ ਦੇ ਸੰਬੰਧ 'ਚ ਬੋਲਣਾ ਹੈ। ਸਾਰਿਆਂ ਤੋਂ ਜਿਹੜੀ ਪਹਿਲੀ ਸ਼ਹੀਦੀ ਹੈ, ਉਹ ਕਿਹਦੀ ਹੈ?
ਉੱਚੀ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਪਹਿਲੇ ਸ਼ਹੀਦ। ਸ਼ਾਇਦ ਮੈਨੂੰ ਪਤਾ ਵੀ ਨਾ ਹੋਵੇ, ਉਦੋਂ ਪਹਿਲਾਂ ਕੋਈ ਹੋਰ ਵੀ ਸਿੰਘ ਸ਼ਹੀਦ ਹੋਇਆ ਹੋਵੇ, ਪਰ ਇੰਨਾ ਕੁ ਪਤਾ ਲੱਗਿਆ ਵੀ ਪਹਿਲੇ ਸ਼ਹੀਦ ਇਹ ਨੇ।
ਦਿੱਲੀ ਵਾਲੇ ਔਰੰਗਜ਼ੇਬ ਨੇ ਇਹਨਾਂ ਨੂੰ ਤਸੀਹੇ ਦੇਣ ਦੀ ਕੋਈ ਕਮੀ ਨਹੀਂ ਰੱਖੀ। ਇਹਨਾਂ ਦੇ ਵਿੱਚ ਬਹੁਤ ਜ਼ਿਆਦੇ ਤਸੀਹੇ ਦਿੱਤੇ ਗਏ। ਤੱਤਾ ਰੇਤ ਕਰਕੇ ਔਰੰਗਜ਼ੇਬ ਨੇ ਪਹਿਲਾਂ ਇਸ ਨੂੰ ਮੰਗਾਂ ਮਨਾਈਆਂ, ਪਰ ਇਹ ਕਹਿੰਦੇ ਵੀ ਅਸੀਂ ਆਪਣਾ ਜਿਹੜਾ ਧਰਮ ਹੈ, ਅਸੀਂ ਆਪਣਾ ਧਰਮ ਛੱਡ ਕੇ ਮੁਸਲਮਾਨ ਨਹੀਂ ਹੋ ਸਕਦੇ। ਆਪਣੇ ਧਰਮ ਤੇ ਪੱਕੇ ਰਹੇ, ਆਪਣੇ ਧਰਮ ਨੂੰ ਨਿਭਾਉਂਦੇ ਰਹੇ, ਪਰ ਫੇਰ ਵੀ ਔਰੰਗਜ਼ੇਬ ਦੇ ਕੋਈ ਗੱਲ ਦਿਮਾਗ 'ਚ ਨਾ ਆਈ। ਦੇਵ ਜੀ ਨੇ ਆਪਣਾ ਜੋ ਫਰਜ਼ ਅਕਾਲ ਪੁਰਖ ਵੱਲੋਂ ਡਿਊਟੀ ਲੱਗੀ ਸੀ, ਉਹ ਨਿਭਾਈ। ਜਦੋਂ ਨਾ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ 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 ਸ੍ਰੀ ਗੁਰੂ ਅਰਜਨ ਦੇਵ ਜੀ, ਜਦੋਂ ਨਾ ਔਰੰਗਜ਼ੇਬ ਦੀਆਂ ਮੰਗਾਂ ਮੰਨੀਆਂ, ਪਰ ਔਰੰਗਜ਼ੇਬ ਨੂੰ ਬੜੀ ਖਿਝ ਹੋ ਗਈ, ਬੜਾ ਗੁੱਸਾ ਹੋ ਗਿਆ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ, ਜੇ ਆਪਾਂ ਕਿਸੇ ਦੀ ਕੋਈ ਗੱਲ ਨਹੀਂ ਮੰਨਾਂਗੇ, ਉਹ ਗੱਲ ਕਹਿਣ ਵਾਲੇ ਨੂੰ ਗੁੱਸਾ ਤਾਂ ਅੱਜ ਵੀ ਆਉਂਦਾ ਹੈ। ਪਰ ਫੇਰ ਔਰੰਗਜ਼ੇਬ ਨੇ ਕੋਈ ਕਮੀ ਨਹੀਂ ਰੱਖੀ ਤਸੀਹੇ ਦੇਣ ਦੀ। ਅਹਿਲਕਾਰ ਬੁਲਾਏ, ਬੁਲਾ ਕੇ ਇੱਕ ਭੱਠੀ ਪੱਟੀ ਗਈ। ਉਸ ਭੱਠੀ ਦੇ ਵਿੱਚ ਬਹੁਤ ਸਾਰਾ ਕੱਕਾ ਰੇਤ ਪਾਇਆ ਗਿਆ। ਭੱਠੀ ਦੇ ਥੱਲੇ ਉਸ ਭੱਠੀ ਨੂੰ ਲੱਕੜਾਂ ਦੀ ਵੀ ਡੱਕਿਆ ਗਿਆ। ਲੱਕੜਾਂ ਦੀ ਡੱਕ ਕੇ ਉਸ ਦੇ ਉੱਤੇ ਇੱਕ ਕੜਾਹਾ ਸਮਝ ਲਓ, ਤਾਸਲਾ ਸਮਝ ਲਓ, ਉਹ ਧਰਿਆ ਗਿਆ। ਉਸ ਦੇ ਵਿੱਚ ਇੱਕ ਕੱਕਾ ਟਿੱਬੇ ਵਾਲਾ ਰੇਤ ਉਹ ਵਿੱਚ ਪਾਇਆ ਗਿਆ। ਉਸ ਰੇਤ ਨੂੰ ਪਾ ਕੇ, ਉਸ ਤਾਸਲੇ ਨੂੰ ਧਰ ਕੇ, ਉਸ ਭੱਠੀ ਦੇ ਥੱਲੇ ਚੋਖੀਆਂ ਲੱਕੜਾਂ ਲਾ ਕੇ ਅੱਗ ਮਚਾਈ ਗਈ। ਅੱਗ ਮਚਾਉਣ ਦੇ ਬਾਵਜੂਦ ਜਿਹੜਾ ਰੇਤ ਸੀ, ਉਹ ਬੜਾ ਲਾਲ ਹੋ ਗਿਆ। ਲਾਲ ਹੋਇਆ ਰੇਤ, ਫੇਰ ਭੜਭੂੰਜੇ ਬੁਲਾਏ ਔਰੰਗਜ਼ੇਬ ਨੇ। ਉਹ ਰੇਤ ਸੀ ਜਿਹੜਾ ਗੁਰੂ ਅਰਜਨ ਦੇਵ ਜੀ ਦੇ ਸਿਰ ਦੇ ਵਿੱਚ ਪਾਇਆ ਗਿਆ।
ਤਾਂ ਸਿਰ ਸਾਰਾ, ਸਾਰਾ ਪਿੰਡਾ ਛਾਲੇ ਛਾਲੇ ਹੋ ਗਿਆ। ਉਹਨੂੰ ਜਰਾ ਵੀ ਤਰਸ ਨਹੀਂ ਆਇਆ ਹੈਗਾ। ਸੋ ਫੇਰ ਵੀ ਉਹਨੇ ਨਾ ਨਹੀਂ ਕੀਤੀ। ਔਰੰਗਜ਼ੇਬ ਨੂੰ ਕਹਿਣ ਲੱਗਿਆ, ਔਰੰਗਜ਼ੇਬ ਰਾਜਾ ਜੀ, ਤੂੰ ਜੋ ਕੁਛ ਕਰਨਾ ਹੈ ਕਰ ਲਾ, ਪਰ ਅਸੀਂ ਸਿੱਖੀ ਸਿਦਕ ਦੇ ਪੱਕੇ ਹਾਂ। ਸੋ ਇੰਨਾ ਕੁ ਸਮਾਂ ਮਿਲਿਆ ਅੱਜ, ਇੰਨੇ ਕੁ ਸਮੇਂ ਦਾ ਸਮਾਂ ਘੱਟ ਇਲਾਹਾ ਜ਼ਿਆਦੇ ਲਓ ਸੰਗਤ ਜੀ। ਸਾਰੀ ਸੰਗਤ ਨੂੰ ਨਵੇਂ ਨਵੇਂ ਸਾਲ ਦੀ ਵਧਾਈ ਸਮਝ ਲਓ, ਨਵੇਂ ਨਵੇਂ ਸਾਲ ਦੀਆਂ ਮੁਬਾਰਕਾਂ ਜੀ।
ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸੋ ਗਿਆਨ ਥੋੜ੍ਹਾ ਜਿਹਾ ਬਹੁਤ ਹੈ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਗਿਆਨ ਹੋ ਜਾਣਾ ਹੋਰ ਗੱਲ ਹੈ। ਸਾਡੇ ਪਾਠੀਆਂ ਨੂੰ ਬਹੁਤ ਗਿਆਨ ਹੈ, ਤਰ ਗਏ ਨਹੀਂ। ਸੋ ਵਿਰਲੇ ਵਿਰਲੇ ਹਨ ਦੇ ਜਿਹੜੇ ਭਗਤ ਹਨ। ਤਾਰਾ ਚੜ੍ਹਿਆ ਲੰਮਾ, ਕਿਉ ਨਦਰ ਨਿਹਾਲਿਆ ਰਾਮ। ਸੋ ਅੱਖਾਂ ਵਿਆਪਕ ਨੂੰ ਵੇਖ ਸਕਦੀਆਂ ਹਨ। ਇਹ ਜਰੇ ਜਰੇ 'ਚ ਹੈ, ਪੱਤੇ ਪੱਤੇ 'ਚ ਹੈ, ਕਣ ਕਣ 'ਚ ਹੈ। ਉਹ ਅਪਡੇਟ ਨਵਾਂ ਪੁਰਾਣਾ ਹੋ ਰਿਹਾ ਹੈ। ਅੰਗੂਠੇ ਵਰਗਾ ਅੰਗੂਠਾ ਨਹੀਂ ਭੇਜ ਰਿਹਾ, ਦਾਣੇ ਵਰਗਾ ਦਾਣਾ ਨਹੀਂ ਭੇਜ ਰਿਹਾ। ਖੋਜ ਹੋ ਰਹੀ ਹੈ। ਸੋ ਕਰੋੜਾਂ ਹੀ ਸੂਰਜ ਹਨ, ਕਰੋੜਾਂ ਹੀ ਚੰਦਰਮਾ ਹਨ, ਕਰੋੜਾਂ ਹੀ ਧਰਤੀਆਂ ਹਨ, ਸਭ ਕੁਛ ਬੇਅੰਤ ਹੈ, ਕੈਲਕੂਲੇਸ਼ਨ ਨਹੀਂ ਹੋ ਸਕਦਾ। ਸੋ ਕਿਸੇ ਦੀ ਤਸਵੀਰ ਬਣਾਈ, ਸੋ ਉਹ ਤੇ ਆਪਣੇ ਘਰ ਹੈ, ਉਹਦੇ ਨਾਲ ਤਸਵੀਰ ਨਾਲ। ਸੋ ਕਰਤਾ, ਕਰਤਾ, ਉਹ ਕਰਤਾ ਵਿੱਚ ਬਹਿੰਦਾ ਆਪਣੀ ਕਿਰਤ ਦੇ ਵਿੱਚ। ਸੋ ਅਕਾਲ ਨਾਲ ਜੁੜਨਾ ਪਏਗਾ। ਇਹ ਤੇਰਾ ਸਰੀਰ ਨਾਸਵੰਤ ਹੈ। ਸੋ ਜਵਾਨੀ ਜਵਾਨੀ ਤੇ ਸਾਰੇ ਕਹਿੰਦੇ ਆ, ਮੰਨੇ ਕੌਣ? ਮੰਨੇ ਦੀ ਗਤ ਕਹੀ ਨਹੀਂ ਜਾਂਦੀ। ਨਾਨਕ ਦੁਨੀਆ ਕੈਸੀ ਹੋਈ, ਸਾਲਿਕ ਮਿੱਤ ਨਾ ਰਹਿਓ ਕੋਈ। ਸੋ ਚੋਰ ਨੂੰ ਚੋਰ ਹੀ ਦਿਸਣਗੇ। ਜੋ ਤੂੰ ਸੋਚ ਰਿਹਾ ਹੈ, ਉਹ ਦੂਸਰਾ ਸੋਚ ਰਿਹਾ ਹੈ। ਜੇ ਤੂੰ ਮਾਇਆ ਸੋਚ ਰਿਹਾ ਹੈ, ਦੂਸਰੇ ਨੂੰ ਮਾਇਆ ਦੀ ਲੋੜ ਹੈ। ਤੂੰ ਜੀਵਨ ਲੋੜ ਰਿਹਾ ਹੈ, ਦੂਸਰਾ ਵੀ ਜੀਵਨ ਸੋਚ ਰਿਹਾ ਹੈ, ਜੀਵਨ ਲੰਬਾ ਜੀਵਨ ਲਈ। ਸੋ ਮਨ ਦੀ ਖੁਰਾਕ ਹੋਰ ਹੈ, ਤਨ ਦੀ ਖੁਰਾਕ ਹੋਰ ਹੈ। ਇੱਥੇ ਮਾਰ ਖਾ ਗਏ। ਤਨ ਲਈ ਭੋਜਨ ਥੋੜ੍ਹਾ ਥੋੜ੍ਹਾ ਚਾਹੀਦਾ ਸੀ। ਤਨ ਨੂੰ ਦੁੱਖ ਹੁੰਦਾ ਚੱਲੇਗਾ, ਪਰ ਮਨ ਨੂੰ ਦੁੱਖ ਨਹੀਂ। ਮਨ ਨੂੰ ਚਿੰਤਾ ਭਵਿੱਖ ਦੀ ਜਾਂ ਭੂਤਕਾਲ ਦੀ, ਇਹੀ ਸਾਨੂੰ ਖਾ ਚੱਲੀ ਹੈ। ਵਿਰਲੇ ਹਨ ਜਿਹੜੇ ਛਾਲ ਮਾਰ ਕੇ ਅੱਗ ਚੋਂ, ਸੰਸਾਰ ਦੇ ਭੰਬਲ ਭੂਸੇ ਚੋਂ, ਸੰਸਾਰ ਨੂੰ ਖੁਸ਼ ਕਰਾਂਗੇ ਨਹੀਂ, ਤੂੰ ਆਪਣੇ ਆਪ ਨੂੰ ਖੁਸ਼ ਰੱਖ। ਨਾਲ ਹੀ ਹੈ, ਪਤੀ ਔਰ ਪਤਨੀ ਇੱਕ ਕਮਰੇ 'ਚ ਹੀ ਹਨ, ਪਰ ਸਾਡੀ ਪਤੀ ਨਾਲ ਬਣਦੀ ਨਹੀਂ। ਸੱਚ ਮਾਲਕ ਹੈ, ਖਸਮ ਹੈ। ਸੋ ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ। ਇਹ ਸਰੀਰ ਸਾਨੂੰ ਦਾਨ 'ਚ ਮਿਲਿਆ ਹੈ। ਅੱਖਾਂ, ਨਿੱਕੇ ਨਿੱਕੇ ਕੰਨ, ਖਾਧੇ ਹੋਏ ਰੋੜ ਪਚ ਰਹੇ ਹਨ। ਕੀ ਕੀਮਤ ਦੇ ਸਕਦੇ ਇਹਦੀ? ਨਹੀਂ। ਸੋ ਇੱਕ ਰਸ ਚੱਲ ਰਿਹਾ ਹੈ ਪਰਮੇਸ਼ਰ ਦਾ ਭੰਡਾਰਾ ਜੀ। ਇੱਕ ਵਾਰੀ ਧਰਤੀ 'ਚ ਸਾਰੇ ਭੰਡਾਰੇ ਪਾਏ ਹਨ। ਵਿਰਲੇ ਨੂੰ ਸਮਝ ਆਉਂਦੀ ਹੈ, ਉਹ ਸੰਤ ਹੈ। ਸੋ ਸੰਤ ਵਰਗਾ ਸੰਤ ਹੋਏਗਾ ਤਾਂ ਉਹਦੀ ਰਮਜ਼ ਸਮਝੇਗਾ ਨਾ। ਬੱਚਾ ਕਿਵੇਂ ਸਮਝੇਗਾ ਜਵਾਨੀ ਨੂੰ? ਜਵਾਨ ਭਾਵੇਂ ਉਹਦੇ ਸਾਹਮਣੇ ਖੜ੍ਹਾ ਹੈ, ਜਵਾਨ ਬੁੱਢੇ ਨੂੰ ਕਿਵੇਂ ਸਮਝੇਗਾ? ਸੋ ਅਜੇ ਤੇ ਸੋ ਬੁੱਢਾ ਹੋ ਕੇ ਪਤਾ ਲੱਗੇਗਾ ਕੀ ਹੈ, ਮਰਨ ਤੋਂ ਬਾਅਦ ਪਤਾ ਲੱਗੇਗਾ। ਸੰਤ ਬਣ ਕੇ ਸੰਤ ਦੀ ਸਮਝ ਆਏਗੀ ਜੀ। ਆ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਭਗਤ ਸੰਤ ਸਿੱਖ ਵਿਰਲੇ ਹਨ ਜੋ ਇਹ ਜੀਵਨ ਬਾਜੀ ਜਿੱਤ ਕੇ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ। ਦਾਸ ਤੋਂ ਬਹੁਤ ਗਲਤੀਆਂ ਹੋ ਰਹੀ ਹਨ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ ਜੀ।